ਸੱਜਣੋ, ਤੁਹਾਡੇ ਵਾਸਤੇ ਅੱਜ ਮੈਂ ਇੱਕ ਮਾਰਵਾੜੀ ਵਛੇਰੀ ਲੈ ਕੇ ਆਇਆ। A to Z detail ਬਾਰੇ ਗੱਲਬਾਤ ਕਰਾਂਗੇ ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਆਪਣਾ YouTube channel subscribe ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਨਾਲ ਦਿੱਤੀ ਜਿਹੜੀ ਬੈਲ ਆਈਕਨ ਆ ਉਹਨੂੰ ਆਲ ਤੇ ਸੈੱਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਜੀ ਤੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਜ਼ਰੂਰ ਕਰਿਓ। 10,000 ਫੋਲੋਵਰ ਕੰਪਲੀਟ ਹੋਣ ਵਾਲਾ ਤੇ ਜਲਦੀ ਜਲਦੀ ਜਾ ਕੇ ਫੋਲੋ ਜ਼ਰੂਰ ਕਰਿਓ ਜੀ, inder_pb_31। ਤੇ ਕਰਦੇ ਹਾਂ ਵਛੇਰੀ ਦੀ ਡਿਟੇਲ ਬਾਰੇ ਗੱਲਬਾਤ। 46 ਇੰਚ ਹਾਈਟ ਦੱਸੀ ਹੈ ਮਾਲਕ ਵੀਰਾਂ ਨੇ, ਮੱਥੇ ਪਟਾ ਗਾ ਤੇ ਹਿੰਦ ਘੋੜੇ ਦੀ ਪੋਤੀ ਆ, ਸਰਹੰਦ ਸੀ ਘੋੜਾ ਤੇ ਅੰਗਾਂ ਪੈਰਾਂ ਦੀ ਸਾਫ਼ ਹੈ ਜੀ। 6 ਮਹੀਨੇ ਉਮਰ ਦੱਸੀ ਹੈ ਮਾਲਕ ਵੀਰਾਂ ਨੇ ਤੇ ਰੇਟ ਬਾਈ ਹੋਰੇ 90,000 ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ ਥੋੜ੍ਹਾ ਬਹੁਤਾ। ਤੇ ਖੰਨਾ ਏਰੀਆ ਬਾਈ ਹੋਰਿਆਂ ਦਾ ਤੇ ਦੇਵ ਮਨ ਵੀ ਲੱਗਿਆ ਗਾ ਤੇ ਹੈਪੀ ਮਾਲਕ ਦਾ ਨਾਮ ਆ ਤੇ ਨੰਬਰ ਆਪਾਂ ਸਕਰੀਨ ਤੇ ਸ਼ੋ ਕੀਤਾ ਮਾਲਕ ਵੀਰਾਂ ਦਾ, ਗੱਲਬਾਤ ਕਰ ਲਿਓ ਤੇ ਜੇ ਕੋਈ ਮਾੜੀ ਮੋਟੀ ਡਿਟੇਲ ਰਹਿ ਗਈ ਹੋਈ ਤਾਂ ਮਾਲਕ ਵੀਰਾਂ ਤੋਂ ਲੈ ਲਿਓ ਜੀ। ਬਿਲਕੁਲ ਜਾਇਜ਼ ਰੇਟ ਆ ਤੇ ਕਰ ਲਓ ਸੰਪਰਕ ਤੇ ਖਰੀਦ ਲਓ। ਧੰਨਵਾਦ ਜੀ।